ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਭ ਦਾ ਮੇਰੇ YouTube channel ਤੇ। ਦੋਸਤੋ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਤੇਈ ਜੂਨ ਨੂੰ P S P C L alm ਦਾ ਪੇਪਰ ਹੋ ਗਿਆ ਸੀ ਤੇ ਕੱਲ੍ਹ ਆਪਣੀ ਆਖਿਰਕਾਰ ਆਨਸਰ ਕੀ ਵੀ ਆ ਚੁੱਕੀ ਹੈ। ਸਭ ਸਟੂਡੈਂਟ ਨੇ ਆਪਣੇ ਜੋ ਨੰਬਰ ਨੇ ਉਹ ਵੀ ਕੈਲਕੂਲੇਟ ਕਰ ਲਏ ਹੋਣਗੇ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਉਸੇ ਨੰਬਰਾਂ ਦੇ ਆਧਾਰ ਤੇ ਸਾਰੀ ਕੈਟਾਗਰੀ ਦੀ ਜੋ ਕੱਟ ਆਫ ਹੈ, ਉਹ ਸਾਰੇ ਸਟੂਡੈਂਟ ਨੂੰ ਮੈਂ ਦੱਸੂੰਗਾ ਕਿ ਕਿੰਨੇ ਨੰਬਰ ਵਾਲਾ ਜਰਨਲ ਦਾ ਸਟੂਡੈਂਟ ਹੋਵੇ ਚਾਹੇ ਬੀ ਸੀ ਦਾ, ਉਹ ਆਪਣੇ ਆਪ ਨੂੰ ਸੇਫ ਮੰਨ ਸਕਦਾ ਹੈ ਤੇ ਆਪਣੀ ਨੌਕਰੀ ਨੂੰ ਵੀ ਪੱਕਾ ਮੰਨ ਸਕਦਾ ਹੈ। ਸੋ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਜਿਹੜੇ ਮੇਰੇ ਵੀਰ ਇਸ ਚੈਨਲ ਤੇ ਨਵੇਂ ਨੇ, ਇੱਕ ਵਾਰ ਵੀਡੀਓ ਨੂੰ ਲਾਈਕ ਕਰਕੇ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ ਤੇ ਬੈਲ ਨੋਟੀਫਿਕੇਸ਼ਨ ਦਬਾਉਣਾ ਨਾ ਭੁੱਲਿਆ ਕਰੋ, ਕਿਉਂਕਿ ਬਹੁਤ ਸਾਰੇ ਸਟੂਡੈਂਟ ਮੈਨੂੰ ਇਹ ਕਹਿੰਦੇ ਨੇ ਕਿ ਸਾਨੂੰ ਜੋ ਹੈ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਨਹੀਂ ਆਉਂਦੀ। ਸੋ ਉਸ ਲਈ ਤੁਸੀਂ ਨੋਟੀਫਿਕੇਸ਼ਨ ਬੈਲ ਨੂੰ ਆਲ ਤੇ ਰੱਖਿਆ ਕਰੋ। ਦੋਸਤੋ, ਸਾਰੀ ਕੈਟਾਗਰੀ ਦੀ ਕੱਟ ਆਫ ਦੀ ਗੱਲ ਕਰਨ ਤੋਂ ਪਹਿਲਾਂ ਮੈਂ ਸਾਰੇ ਵਿਦਿਆਰਥੀਆਂ ਨਾਲ ਇੱਕ ਗੱਲ ਸਾਂਝੀ ਕਰਨਾ ਚਾਹੁੰਦਾ। ਜਿਵੇਂ ਕਿ ਸਭ ਨੂੰ ਪਤਾ ਹੈ ਕਿ ਕੱਲ੍ਹ ਸ਼ਾਮ ਲਗਭਗ ਸਾਢੇ ਕੁ ਸੱਤ ਵਜੇ ਆਪਾਂ ਨੂੰ ਲਿੰਕ ਅਵੇਲੇਬਲ ਹੋ ਚੁੱਕਿਆ ਸੀ, ਪਰ ਉਹ ਲਿੰਕ ਸੀ ਜੋ ਉਹ ਚੈਲੰਜ ਵਾਲਾ ਲਿੰਕ ਸੀ ਅਤੇ ਲਗਭਗ ਅੱਧਾ ਘੰਟਾ ਲੱਗ ਗਿਆ ਸਾਰੇ ਸਟੂਡੈਂਟ ਨੂੰ ਇਹ ਸਮਝਣ ਨੂੰ ਕਿ ਆਨਸਰ ਕੀ ਜੋ ਹੈ ਉਹ ਕਿਵੇਂ ਡਾਊਨਲੋਡ ਹੋਵੇਗੀ। ਚਲੋ ਜਿਵੇਂ ਮਰਜ਼ੀ ਆਪਣੀ ਆਨਸਰ ਕੀ ਜਦੋਂ ਡਾਊਨਲੋਡ ਹੋ ਜਾਂਦੀ ਹੈ ਤਾਂ ਉਸ ਆਨਸਰ ਕੀ ਵਿੱਚ ਸਾਰੇ ਦੇ ਸਾਰੇ ਕੁਐਸਚਨ ਅਵੇਲੇਬਲ ਨਹੀਂ ਸੀ। ਜਿਹੜੇ ਸਟੂਡੈਂਟ ਜਿਹੜੇ ਕੁਐਸਚਨ ਨੂੰ ਕਰਕੇ ਆਏ ਸੀ, ਸਿਰਫ ਉਹੀ ਕੁਐਸਚਨ ਉਸ ਵਿੱਚ ਅਵੇਲੇਬਲ ਸੀ। ਅਤੇ ਤੀਜੀ ਗੱਲ ਇਹ ਹੋ ਜਾਂਦੀ ਹੈ ਕਿ ਉਸ ਵਿੱਚ ਇਹ ਵੀ ਨਹੀਂ ਸੀ ਕਿ ਜੋ ਉਸ ਕੁਐਸਚਨ ਦਾ ਜੋ ਰਾਈਟ ਆਨਸਰ ਹੈ ਉਹ ਵੀ ਨਹੀਂ ਦਿੱਤਾ ਹੋਇਆ ਸੀ। ਸਟੂਡੈਂਟ ਨੇ ਜੋ ਹੈ ਪਤਾ ਨਹੀਂ ਗੂਗਲ 'ਤੇ ਸਰਚ ਮਾਰ ਕੇ ਜਾਂ ਜਿਵੇਂ ਵੀ, ਮਤਲਬ ਕਿ ਆਪਣੀ ਨੌਲੇਜ ਦੇ ਹਿਸਾਬ ਨਾਲ ਆਨਸਰ ਨੇ ਜੋ ਉਹ ਕੈਲਕੂਲੇਟ ਕੀਤੇ ਅਤੇ ਆਪਣੀ ਜੋ ਨੰਬਰ ਨੇ ਉਹ ਵੀ ਕੈਲਕੂਲੇਟ ਕਰ ਲਏ। ਚਲੋ, ਅਤੇ ਇਸ ਵਾਰ ਇਹ ਦੇਖਣ ਨੂੰ ਮਿਲ ਰਿਹਾ ਕਿ ਸੀ ਆਰ ਏ ਜੋ ਤਿੰਨ ਸੌ ਇੱਕ ਦਾ ਹੈ, ਉਹ ਪੈਟਰਨ ਆਨਸਰ ਕੀ ਦਾ ਥੋੜ੍ਹਾ ਅਲੱਗ ਆਇਆ ਹੈ ਅਤੇ ਇਸ ਦੇ ਨਾਲ ਇਹ ਵੀ ਉਮੀਦ ਹੈ ਕਿ ਜੋ ਸੀ ਆਰ ਏ ਤਿੰਨ ਸੌ ਅੱਠ ਤੱਕ ਜਿਵੇਂ ਕਿ P S P C L ਨੇ ਰਿਲੀਜ਼ ਕਰ ਦਿੱਤੇ ਗਏ ਹਨ, ਤਾਂ ਉਹਨਾਂ ਵਿੱਚ ਵੀ ਇਹ ਬਦਲੀ ਹੋ ਸਕਦੀ ਹੈ। ਚਲੋ ਹੁਣ ਆਪਾਂ ਗੱਲ ਕਰਦੇ ਹਾਂ ਆਪਣੀ ਕੱਟ ਆਫ ਦੀ। ਦੋਸਤੋ, ਜੇਕਰ ਸਭ ਤੋਂ ਪਹਿਲਾਂ ਗੱਲ ਕੀਤੀ ਜਾਵੇ ਜਰਨਲ ਕੈਟਾਗਰੀ ਦੀ, ਜਰਨਲ ਕੈਟਾਗਰੀ ਵਿੱਚ ਸਭ ਨੂੰ ਪਤਾ ਹੈ ਕਿ ਲਗਭਗ ਛੇ ਸੌ ਪੋਸਟਾਂ ਨੇ, ਠੀਕ ਹੈ। ਛੇ ਸੌ ਪੋਸਟਾਂ ਵਿੱਚ ਮੈਨੇ ਹੁਣ ਇੱਕ ਟੈਲੀਗ੍ਰਾਮ 'ਤੇ ਪੋਲ ਵੀ ਪਾਇਆ ਸੀ, ਜਿਸ ਵਿੱਚ ਮੈਂ VOTING ਕਰਾਈ ਸੀ, ਅਤੇ ਉਸ ਵਿੱਚ ਮੈਨੂੰ ਇਹ ਪਤਾ ਲੱਗਿਆ ਕਿ ਅੱਧ ਤੋਂ ਵੱਧ ਸਟੂਡੈਂਟ ਜੋ ਹੈ ਅਦਰ ਸਟੇਟ ਦੇ ਨੇ, ਕੁਛ ਹਰਿਆਣੇ ਦੇ ਨੇ, ਕੁਛ ਹੋਰ ਸਟੇਟਾਂ ਦੇ ਨੇ, ਅਤੇ ਉਹ ਸਾਰੇ ਸਟੂਡੈਂਟ ਜੇਕਰ ਕੁਆਲੀਫਾਈ ਹੁੰਦੇ ਨੇ ਤਾਂ ਉਹ ਸਾਰੇ ਜਰਨਲ ਦੇ ਵਿੱਚ ਹੀ ਆਉਣਗੇ, ਅਤੇ ਦੂਜੇ ਪਾਸੇ ਜੋ ਆਪਣੇ ਪੰਜਾਬ ਦੇ ਜਰਨਲ ਦੇ ਸਟੂਡੈਂਟ ਨੇ ਉਹ ਵੀ ਜਰਨਲ ਵਿੱਚ ਆਉਣਗੇ। ਸੋ ਇਸ ਨੂੰ ਦੇਖਦੇ ਹੋਏ ਜੋ ਜਰਨਲ ਦੀ ਕੱਟ ਆਫ ਹੈ ਉਹ ਹਾਈ ਜਾਵੇਗੀ। ਹਾਈ ਦਾ ਜ਼ਿਆਦਾ ਹਾਈ ਨਹੀਂ ਜਾਵੇਗੀ, ਪੰਜਾਹ ਤੋਂ ਪਚਵੰਜਾ ਦੇ ਵਿੱਚ ਵਿੱਚ ਹੀ ਜਰਨਲ ਦੀ ਕੱਟ ਆਫ ਜੋ ਜਾਵੇਗੀ। ਅਤੇ ਜੋ ਬੀ ਸੀ ਦੀ ਕੱਟ ਆਫ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਬੀ ਸੀ ਵਿੱਚ ਸਿਰਫ ਆਪਣੇ ਪੰਜਾਬ ਦੇ ਸਟੂਡੈਂਟ ਆ ਜਾਂਦੇ ਹਨ ਅਤੇ ਇਹ ਕੱਟ ਆਫ ਉਸ ਨਾਲੋਂ ਦਸ ਨੰਬਰ ਘੱਟ ਜਾਵੇਗੀ, ਚਾਲੀ ਤੋਂ ਪੰਤਾਲੀ ਦੇ ਵਿੱਚ ਵਿੱਚ ਹੀ ਜਾਵੇਗੀ। ਅਤੇ ਐਸ ਸੀ ਜੋ ਹਨ ਸਟੂਡੈਂਟ, ਐਸ ਸੀ ਚਾਹੇ ਅਦਰ ਹੋਣ ਚਾਹੇ ਐਮ ਐਂਡ ਬੀ ਹੋਣ, ਇਹਨਾਂ ਦੀ cut off ਹੈ ਜੋ ਉਹ ਬਹੁਤ ਜ਼ਿਆਦਾ ਘੱਟ ਜਾਵੇਗੀ। ਜਿਹੜਾ ਸਟੂਡੈਂਟ ਲਗਭਗ ਆਪਣੀ ਪੇਪਰ ਕੁਆਲੀਫਾਈ ਵੀ ਕਰ ਦਿੰਦਾ ਹੈ ਤਾਂ ਉਹ ਸਾਰੇ ਸਟੂਡੈਂਟ ਲੱਗ ਜਾਣਗੇ, ਕਿਉਂਕਿ ਪੋਸਟਾਂ ਨੇ ਬਹੁਤ ਜ਼ਿਆਦਾ ਨੇ। ਇਸ ਵਾਰ ਕੀ ਹੋਇਆ ਹੈ ਕਿ ਦੋ ਪਿਛਲੇ ਦੋ ਸਾਲਾਂ ਵਿੱਚ P S P C L ਨੇ ਏਲਮ ਦੀ ਇੰਨੀ ਕੁ ਪੋਸਟਾਂ ਕੱਢ ਦਿੱਤੀਆਂ ਨੇ ਕਿ ਸਾਰੇ ਦੇ ਸਾਰੇ ਅਪ੍ਰੈਂਟਿਸਸ਼ਿਪ ਵਾਲੇ ਸਟੂਡੈਂਟ ਲੱਗ ਚੁੱਕੇ ਨੇ ਅਤੇ ਹੁਣ ਅਪ੍ਰੈਂਟਿਸਸ਼ਿਪ ਵਾਲੇ ਸਟੂਡੈਂਟ ਇਸ ਵਾਰ ਬਹੁਤ ਜ਼ਿਆਦਾ ਘੱਟ ਸੀ। ਜ਼ਿਆਦਾ ਸਟੂਡੈਂਟ ਆਪਣੇ ਅਦਰ ਸਟੇਟ ਵਾਲੇ ਸੀ, ਜਿਸ ਕਰਕੇ ਆਪਣੀ ਜਨਰਲ ਦੀ ਕੱਟ ਆਫ ਹਾਈ ਜਾਵੇਗੀ, ਬਾਕੀ ਕੈਟਾਗਰੀਆਂ 'ਤੇ ਕੋਈ ਵੀ ਪ੍ਰਭਾਵ ਨਹੀਂ ਪਵੇਗਾ। ਬਾਕੀ ਜੋ ਪਾਰਟ ਏ ਦਾ ਸੀ ਪੰਜਾਬੀ ਦਾ ਪੰਜਾਹ ਨੰਬਰ ਦਾ, ਉਹ ਵੀ ਬਹੁਤ ਸਾਰੇ ਅਦਰ ਸਟੇਟ ਵਾਲੇ ਸਟੂਡੈਂਟ ਤੋਂ ਕੁਆਲੀਫਾਈ ਨਹੀਂ ਹੋਇਆ, ਜਿਸ ਕਰਕੇ ਉਹ ਐਗਜ਼ਾਮ ਵਿੱਚੋਂ ਪਹਿਲਾਂ ਹੀ ਬਾਹਰ ਹੋ ਚੁੱਕੇ ਨੇ। ਜੋ ਸਟੂਡੈਂਟ ਅਦਰ ਸਟੇਟ ਵਾਲੇ ਕੁਆਲੀਫਾਈ ਕੀਤੀ ਹੈ ਜਿਨ੍ਹਾਂ ਨੇ, ਉਹ ਸਾਰੇ ਜਰਨਲ ਦੇ ਵਿੱਚ ਆਉਣਗੇ ਅਤੇ ਮਤਲਬ ਕਿ ਬੈਲੈਂਸ ਜਿਹਾ ਹੋ ਜਾਊਗਾ ਅਤੇ ਅੱਧੇ ਪੰਜਾਬ ਦੇ ਹੋ ਜਾਣਗੇ, ਅੱਧੇ ਹਰਿਆਣੇ ਦੇ ਹੋ ਜਾਣਗੇ, ਕਿਉਂਕਿ ਜੋ ਅਦਰ ਸਟੇਟ ਵਾਲੇ ਦਾ ਟੈਕਨੀਕਲ ਸਟਰੋਂਗ ਹੁੰਦਾ ਹੈ ਅਤੇ ਆਪਣਾ ਪੰਜਾਬੀ ਕਰਕੇ ਜੋ ਪੰਜਾਬ ਵਾਲਾ ਹੈ ਤਾਂ ਉਹਨਾਂ ਦੇ ਬਰਾਬਰ ਆ ਜਾਵੇਗਾ। ਬਾਕੀ ਹੁਣ ਰਹੀ ਰਿਜ਼ਲਟ ਦੀ ਗੱਲ, ਕਿ ਜੋ ਰਿਜ਼ਲਟ ਹੈ ਫਾਈਨਲ ਏਲਮ ਦਾ ਉਹ ਕਦੋਂ ਆਵੇਗਾ? ਦੋਸਤੋ, ਜੋ ਆਨਸਰ ਕੀ ਨੂੰ ਦੇਖਦੇ ਹੋਏ ਮੈਨੂੰ ਸਾਫ਼-ਸਾਫ਼ ਇਹ ਪਤਾ ਲੱਗ ਰਿਹਾ, ਮੈਂ ਤੁਹਾਨੂੰ ਨਹੀਂ ਕਹਾਂਗਾ ਕਿ ਕੱਲ੍ਹ ਨੂੰ ਆਵੇਗੀ, ਪਰਸੋਂ ਆਵੇਗੀ, ਲਗਭਗ ਇੱਕ ਹਫ਼ਤਾ ਜੋ ਹੈ ਰਿਜ਼ਲਟ ਆਉਣ ਨੂੰ ਲੱਗੇਗਾ, ਜਿਹੜੇ ਹਿਸਾਬ ਨਾਲ ਆਨਸਰ ਕੀ ਲੇਟ ਆਈ ਹੈ। ਸੋ ਸਾਰੇ ਸਟੂਡੈਂਟ ਵੇਟ ਕਰਿਓ। ਆਨਸਰ ਕੀ ਨੂੰ ਵੀ ਬਹੁਤ ਸਟੂਡੈਂਟ ਅੱਕੇ ਪਏ ਸੀਗੇ ਕਿ ਆਨਸਰ ਕੀ ਕਦੋਂ ਆਵੇਗੀ, ਪਰ ਆਖਿਰਕਾਰ ਆਨਸਰ ਕੀ ਆ ਚੁੱਕੀ ਹੈ। ਸੋ ਬਾਕੀ ਜੋ ਤੁਹਾਡੇ ਜਿੰਨੇ ਵੀ ਨੰਬਰ ਬਣਦੇ ਹਨ, ਪਾਰਟ ਏ 'ਚ ਹੋਣ ਚਾਹੇ ਪਾਰਟ ਬੀ 'ਚ ਹੋਣ, ਮੈਨੂੰ ਇਸ ਵੀਡੀਓ ਦੇ ਕਮੈਂਟ ਵਿੱਚ ਜ਼ਰੂਰ ਦੱਸਿਓ, ਮੈਂ ਜ਼ਰੂਰ ਰਿਪਲਾਈ ਦੇਵਾਂਗਾ। ਜੇਕਰ ਕੋਈ ਸਟੂਡੈਂਟ ਦਾ ਕੋਈ ਵੀ ਡਾਊਟ ਹੈ ਤਾਂ ਉਹ ਵੀ ਮੈਨੂੰ ਕਮੈਂਟ ਵਿੱਚ ਪੁੱਛ ਸਕਦਾ ਹੈ। ਧੰਨਵਾਦ ਜੀ।